ਮਾਛੀਵਾਡ਼ਾ ਪੁਲਸ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਦੋ ਵੱਖ-ਵੱਖ ਮਾਮਲਿਆਂ ਵਿੱਚ ਗੁਰਜੀਤ ਸਿੰਘ ਵਾਸੀ ਸ਼ੇਰਪੁਰ ਬਸਤੀ ਅਤੇ ਮਹਿਲਾ ਸਤਿੰਦਰ ਕੌਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਥਾਣਾ ਮੁਖੀ ਪਵਿੱਤਰ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਸ ਟਰੈਵਲ ਏਜੰਟ ਨੇ ਰਤਨ ਕੁਮਾਰ ਨਾਮ ਦੇ ਨੌਜਵਾਨ ਤੋਂ ਵਿਦੇਸ਼ ਅਮਰੀਕਾ ਭੇਜਣ ਲਈ ਲੱਖਾਂ ਰੁਪਏ ਲਏ ਸਨ। ਇਹ ਟਰੈਵਲ ਏਜੰਟ ਨੇ ਰਤਨ ਕੁਮਾਰ ਨੂੰ ਦੁਬਈ ਭੇਜ ਦਿੱਤਾ, ਜਿੱਥੋਂ ਉਹ ਅੱਗੇ ਅਮਰੀਕਾ ਨਾ ਜਾ ਸਕਿਆ, ਜਿਸ ਕਾਰਨ ਉਸ ਨੇ ਵਾਪਸ ਆ ਕੇ ਗੁਰਜੀਤ ਸਿੰਘ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ। ਪੁਲਿਸ ਵੱਲੋਂ ਇਸ ਖਿਲਾਫ ਮਾਮਲਾ ਦਰਜ ਕਰ ਲਿਆ ਸੀ, ਪਰ ਉਹ ਉਸ ਦਿਨ ਤੋਂ ਹੀ ਭਗੌੜਾ ਸੀ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਅਦਾਲਤ ਵਿੱਚ ਪੇਸ਼ ਕਰਨ ਤੋਂ ਉਪਰੰਤ ਰਿਮਾਂਡ ਤੇ ਲਿਆਂਦਾ ਗਿਆ। ਗੁਰਜੀਤ ਸਿੰਘ ਖਿਲਾਫ ਪਹਿਲਾਂ ਵੀ ਵੱਖ-ਵੱਖ ਥਾਣਿਆਂ 'ਚ ਟਰੈਵਲ ਏਜੰਟ ਬਣ ਕੇ ਲੋਕਾਂ ਨਾਲ ਧੋਖਾਧੜੀ ਕਰਨ ਦੇ ਮਾਮਲੇ ਦਰਜ ਨੇ। ਦੂਸਰੇ ਮਾਮਲੇ ਵਿੱਚ ਮਾਛੀਵਾਡ਼ਾ ਪੁਲਸ ਨੇ ਸਤਿੰਦਰ ਕੌਰ ਨੂੰ ਗ੍ਰਿਫਤਾਰ ਕੀਤਾ, ਜਿਸ ਖਿਲਾਫ ਚੌਦਾਂ ਵਿਅਕਤੀਆਂ ਨੂੰ ਕੈਨੇਡਾ ਭੇਜਣ ਦੇ ਨਾਮ ਤੇ ਉਹਨਾਂ ਨਾਲ ਲੱਖਾਂ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਦਰਜ ਕੀਤਾ ਗਿਆ ਸੀ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇੱਕ ਖਾਸ ਰਿਪੋਰਟ।
ਐਸਐਚਓ ਟਰੈਵਲ ਏਜੰਟ ਫੜੇ ਹੋ, ਕੀ ਮਾਮਲਾ ਜੀ?
ਤੇ ਟਰੈਵਲ ਏਜੰਟ ਦਾ ਗੁਰਜੀਤ ਸਿੰਘ ਹੈ। ਗੁਰਜੀਤ ਸਿੰਘ ਪੁੱਤਰ ਗੁਰਬਖਸ਼ ਸਿੰਘ, ਸ਼ੇਰਪੁਰ ਬਸਤੀ ਪਿੰਡ ਦਾ ਰਹਿਣ ਵਾਲਾ। ਇਹਨੇ ਕਿ ਆਪਣੇ ਰਤਨ ਕੁਮਾਰ ਸੀ ਨੌਜਵਾਨ, ਉਹਨੂੰ ਦ- ਝਾਂਸਾ ਦਿੱਤਾ ਵੀ ਤੈਨੂੰ ਮੈਂ ਯੂ ਐਸ ਏ ਭੇਜਦਾ, ਬਾਹਰਲੇ ਦੇਸ਼। ਉਹ ਤੋਂ ਪੈਸੇ ਰਕਮ ਸਾਢੇ ਸੱਤ ਲੱਖ ਹਾਸਲ ਕਰ ਲਿਆ। ਉਸ ਤੋਂ ਬਾਅਦ ਉਹਨੂੰ ਦੁਬਈ ਭੇਜ ਦਿੱਤਾ ਜੀ। ਦੁਬਈ ਉਹ ਉੱਥੇ ਵੇਟ ਕਰਦਾ ਰਿਹਾ ਵੀ ਮੈਨੂੰ ਅੱਗੇ ਲੈ ਕੇ ਜਾਊਗਾ। ਉੱਥੋਂ ਫਿਰ ਰਤਨ ਕੁਮਾਰ ਜਿਹੜਾ ਹੈ ਸਾਡਾ ਸ਼ਿਕਾਇਤ ਕਰਦਾ ਸਾਡੇ ਕੋਲੇ, ਉਹ ਉੱਥੋਂ ਵਾਪਸ ਆਇਆ। ਉਸ ਤੋਂ ਬਾਅਦ ਉਹਨੇ ਸ਼ਿਕਾਇਤ ਕਰੀ, ਫਿਰ ਇਹਦੇ ਐਫ I R ਦਰਜ ਰਜਿਸਟਰ ਹੋ ਗਈ ਧੋਖਾਧੜੀ ਦੀ। ਤੇ ਉਸ ਸਮੇਂ ਤੋਂ ਹੀ ਇਹ ਭਗੌੜਾ ਚੱਲਿਆ ਆ ਰਿਹਾ ਸੀ। ਇਹਨੂੰ ਅਸੀਂ ਹੁਣ ਅਰੈਸਟ ਕੀਤਾ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅ, ਪੁਲਿਸ ਰਿਮਾਂਡ ਤੇ ਆ। ਅੱਗੇ ਤਫਤੀਸ਼ ਦੌਰਾਨ ਦੇਖੀ ਜਾਊਗਾ ਵੀ ਕੀ ਕੀ ਅੱਗੇ ਇਹਨੇ ਹੋਰ ਲੋਕਾਂ ਨਾਲ ਕਿਹਨਾਂ ਨਾਲ ਠੱਗੀ ਮਾਰੀ ਆ।
ਦੂਸਰਾ ਮਾਮਲਾ ਕੀ ਹੈ ਜੀ?
ਦੂਸਰਾ ਮਾਮਲਾ ਜੀ, ਸਤਿੰਦਰ ਕੌਰ ਆ ਤੇ ਮਾਛੀਵਾਡ਼ਾ ਸਾਹਿਬ ਦੀ ਉਹ ਰਹਿਣ ਵਾਲੀ ਆ, ਤੇ ਇੱਕ ਇਹਦੇ ਨਾਲ ਇਹਦਾ ਘਰ ਵਾਲਾ ਕਮਲਜੀਤ ਸਿੰਘ। ਇਹਨਾਂ ਨੇ ਦੋਹਾਂ ਨੇ, ਪਤੀ ਪਤਨੀ ਨੇ ਸੋਲਾਂ ਵਿਅਕਤੀਆਂ ਨੂੰ ਝਾਂਸੇ 'ਚ ਲਿਆ ਵੀ ਤੁਹਾਨੂੰ ਅਸੀਂ ਕੈਨੇਡਾ ਸੈਟਲ ਕਰਾਵਾਂਗੇ, ਬਾਹਰ ਦੇ ਬਾਹਰਲੇ ਦੇਸ਼ ਭੇਜਾਂਗੇ। ਸੋਲਾਂ ਵਿਅਕਤੀਆਂ ਤੋਂ ਇਹਨਾਂ ਨੇ ਨੌਜਵਾਨਾਂ ਤੋਂ ਸਾਢੇ ਚੌਂਤੀ ਲੱਖ ਰੁਪਏ ਦੀ ਹਾਸਲ ਕਰ ਲਏ। ਨਾ ਉਹਨਾਂ ਨੂੰ ਬਾਹਰ ਭੇਜਿਆ ਨੌਜਵਾਨਾਂ ਨੂੰ, ਨਾ ਹੀ ਉਹਨਾਂ ਦੇ ਪੈਸੇ ਵਾਪਸ ਕੀਤੇ। ਤੇ ਇਹਨੂੰ ਵੀ ਅੱਜ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦਾ ਤੇ ਇਹਦੀ ਗ੍ਰਿਫਤਾਰੀ ਪਾਈ ਆ, ਪੁਲਿਸ ਰਿਮਾਂਡ ਹਾਸਲ ਕਰ ਲਿਆ, ਅੱਗੇ ਫਰਦਰ ਇਨਵੈਸਟੀਗੇਸ਼ਨ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ ਦੋਵਾਂ ਤੇ?
ਹਾਂਜੀ, ਇਹਦੇ ਸਤਵਿੰਦਰ ਕੌਰ ਤੇ ਕਮਲਜੀਤ ਦੇ, ਇਹਨਾਂ ਦੇ ਖਿਲਾਫ ਮੁਕੱਦਮੇ ਵੱਖ-ਵੱਖ ਥਾਣਿਆਂ 'ਤੇ ਦਰਜ ਨੇ।
ਕੋਈ ਰਿਕਵਰੀ ਹੋਈ ਜੀ ਪੇਮੈਂਟ ਦੀ ਇਹਨਾਂ ਤੋਂ ਪੈਸੇ ਦੀ?
ਪੇਮੈਂਟ ਦੀ ਦੇਖੋ ਜੀ, ਹਾਂ, ਅਸੀਂ ਤਾਂ ਆਪਣੇ ਪੁਲਿਸ ਰਿਮਾਂਡ ਦੇ ਵਿੱਚ ਰਿਕਵਰੀ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ। ਅ, ਜ਼ਰੂਰ ਸੌ ਪਰਸੈਂਟ ਰਿਕਵਰੀ ਕਰਾਵਾਂਗੇ ਅਸੀਂ।
ਗ੍ਰਿਫਤਾਰੀ ਕਿੱਥੋਂ ਕੀਤੀ ਹੈ?
ਇਹ ਸਤਿੰਦਰ ਕੌਰ ਤਾਂ ਅਸੀਂ ਪੁਲਿਸ ਅ, ਅ, ਆਪਣੇ ਪ੍ਰੋਟੈਕਸ਼ਨ ਤੇ ਲਿਆਂਦੀ ਆ ਜੀ ਕਪੂਰਥਲੇ ਜੇਲ੍ਹ ਚੋਂ, ਤੇ ਗੁਰਜੀਤ ਸਿੰਘ ਅਸੀਂ ਮਾਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰਿਆ ਜੀ।